ਹਾਂਜੀ, 100 ਰੁਪਏ, 100 ਰੁਪਏ, 100 ਰੁਪਏ। ਪੰਜਾਬ ਦੇ ਮਸ਼ਹੂਰ ਹੋਲਸੇਲਰ Parmar Electronics ਵਾਲੇ ਲੈ ਕੇ ਆਏ 100 ਰੁਪਏ 'ਚ ਜ਼ਬਰਦਸਤ ਧਮਾਕਾ। ਪਰਫਿਊਮ ਚਾਹੇ ਗੱਡੀ ਛਿੜਕੋ, ਚਾਹੇ ਰੂਮ 'ਚ ਛਿੜਕੋ, ਗੋਦਰੇਜ ਕੰਪਨੀ ਓਰੀਜਨਲ ਪਰਫਿਊਮ 169 ਰੁਪਏ MRP ਆ ਤੇ ਆਪਾਂ ਤੁਹਾਨੂੰ ਦੇਵਾਂਗੇ ਸਿਰਫ 100 ਰੁਪਏ ਦੀ। ਇੱਥੇ ਬਸ ਨਹੀਂ, 100 ਰੁਪਏ ਦੇਵਾਂਗੇ। ਗੱਡੀ ਤੁਸੀਂ ਆਪਣੇ ਡੈਸ਼ਬੋਰਡ ਅੰਦਰ ਬਸ ਜਿੱਦਾਂ ਮਰਜ਼ੀ ਪਲਾਸਟਿਕ ਆਈਟਮ ਜਿੰਨੀ ਹੈਗੀਆਂ ਆ ਪੋਲਿਸ਼ ਕਰੋ, ਓਨਲੀ ਸਪਰੇਅ ਮਾਰੋ, ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਓਨਲੀ 100 ਰੁਪਏ ਚਮਕਾ ਲਓ ਗੱਡੀ ਨੂੰ। ਇਸ ਤੋਂ ਇਲਾਵਾ ਗੱਡੀ ਧੋ ਲਈ, ਧੋ ਕੇ ਤੁਸੀਂ ਪੋਲਿਸ਼ ਕਰਨੀ ਆ, 1 ਲੀਟਰ ਦੀ ਪੋਲਿਸ਼ ਓਨਲੀ ਦੇਵਾਂਗੇ 100 ਰੁਪਏ ਦੀ ਫਾਰਮੂਲਾ ਦੀ। ਇਸ ਤੋਂ ਇਲਾਵਾ ਗੱਡੀ ਚਮਕਾਉਣ ਤੋਂ ਪਹਿਲਾਂ ਗੱਡੀ ਧੋਣੀ ਆ, ਧੋਣ ਲਈ ਜੇ ਤੁਸੀਂ ਚਾਹੀਦਾ ਤੁਹਾਨੂੰ ਸ਼ੈਂਪੂ, ਉਹ ਵੀ ਫਾਰਮੂਲਾ ਦਾ ਦੇਵਾਂਗੇ 280 MRP ਵਾਲਾ ਸ਼ੈਂਪੂ ਸਿਰਫ 100 ਰੁਪਏ ਦਾ। ਇਸ ਤੋਂ ਇਲਾਵਾ ਗੱਡੀ ਦੇ ਟਾਇਰ ਚਮਕਾਣੇ ਆ, ਟਾਇਰ ਚਮਕਾਉਣ ਲਈ ਟਾਇਰ ਵਾਲੀ ਜੈਲ ਦੇ ਦਾਂਗੇ ਵੀ ਫਾਰਮੂਲਾ ਦੀ ਸਿਰਫ ਸਿਰਫ 350 MRP ਵਾਲੀ ਓਨਲੀ 100 ਰੁਪਏ ਦੀ। ਇਸ ਤੋਂ ਇਲਾਵਾ ਗੱਡੀ ਜਾਂ ਕਿਸੇ ਹੋਰ ਸਕੂਟਰ ਬਾਈਕ ਥੋੜਾ ਤੇਲ ਚੱਕਦਾ ਆ, ਤੇਲ ਥੋੜਾ ਘੱਟ ਜਾਂਦਾ ਬਾਰ-ਬਾਰ, ਤੇ ਉਹ ਤੇਲ ਪੂਰਾ ਕਰਨ ਦੀ ਲੋੜ ਪੈਂਦੀ ਆ, ਤੇ ਤੇਲ ਪੂਰਾ ਕਰਨ ਲਈ ਦੇ ਦਾਂਗੇ ਓਨਲੀ 100 ਰੁਪਏ ਦਾ ਡੱਬਾ। ਤੇ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੀ ਵੈਰਾਈਟੀ ਹੈਗੀਆਂ ਆ, ਸੋ ਜਲਦੀ ਆਓ, ਇਹਦਾ ਸਮਾਨ ਸਾਡੇ ਕੋਲ ਮਿਲੇਗਾ, ਉਹ ਵੀ ਵਾਜਬ ਰੇਟਾਂ ਤੇ ਮਿਲੇਗਾ। ਜਲਦੀ ਆਓ ਤੇ ਲੈ ਜਾਓ। ਧੰਨਵਾਦ।